अजनला दी वार्ड नंबर एक दे मोहल्ला गोपाल नगर दी गली च बरसाती अते करांदा पानी खलोण नाल बुरा हाल मोहल्ला निवासिया ने नगर पंचायत को लो गली बनाउण दी कीती मांग नगर पंचायत दे प्रधान दा कहना बारिश करके रुकिया है कम जल्दी बनन गिया शहर दिया गलिया हरपाल सिंह पंगू दी विशेष रिपोर्ट ਕੀ ਨਾ ਤਾ ਦਾ ਬੀਰੋ ਕੀ ਹਾਲ ਹੈ ਤੁਹਾਡੀ ਗਲੀ ਦਾ ਮਾਰੇ ਕੀ ਹਾਲ ਕੀ ਆ ਕਿੱਦਾਂ ਦੀ ਗਲੀ ਮੈਂ ਕਿਹਾ ਗੰਦੀਆਂ ਗਲੀਆਂ ਪਾਣੀ ਕਿ ਡੁੱਬਣ ਦਾ ਲੋਕ ਪੀਰ ਕੀ ਹੈ ਬਿਮਾਰੀਆਂ ਫੈਲਦੀਆਂ ਹਾਂਜੀ ਮੱਛਰ ਲੜਦਾ ਵਾਧੂ 22 ਦਿਨ ਹੋ ਗਏ ਨੇ ਗਏ ਨੇ ਵੀ ਆਜੇ ਆ ਗਏ ਭੜਕੇ ਆ ਕੇ ਤਾਂ ਹੁਣ ਖਜ਼ਾਨਿਆਂ ਦੇ ਪੈਸੇ ਖਤਮ ਹੋ ਗਿੱਦੇ ਆਹੀ ਖਜ਼ਾਨੇ ਨੇ ਮੈਂ ਦੇਣਾ ਕਿਹਾ ਵਾਪੇ ਬਹਿ ਪਾ ਕੇ ਤੇ ਆਪ ਗਲੀਆਂ ਬਣਾ ਲਈਏ ਹਾਂ ਇਨੇ ਦਿਨ ਤਾਂ ਸ਼ੁਰੂ ਹੀ ਸੀ ਹੈ ਹਾਂ ਇੱਕ ਮਹੀਨਾ ਹੋ ਗਿਆ ਨੰਗਣਾ ਆਉਣਾ ਕਿੱਦਾਂ ਫਿਰ ਇਸ ਤਰ੍ਹਾਂ ਹੀ ਕਿ ਆਖਿਆ ਹੀ ਨਹੀਂ ਇਹ ਮਨੇ ਆਦੀ ਗੱਡੀ ਗੱਡੀ ਲੈ ਕੇ ਨੰਗਣ ਦਾ ਗੱਡੀ ਤਿਲਕ ਦੀ ਤਿਲਕ ਦੀ ਤਿਲਕ ਦੀ ਤੇ ਜਾ ਕੇ ਤੇ ਟੰਗੜਾਂ ਲੱਗੀ 25 ਕਿਲੋ ਨੰਗਦੇ ਇਸ ਕੋਲ ਇਸ ਤਰ੍ਹਾਂ ਕੇ ਵਿਚਾਰੇ ਤਾਂ ਲੱਤ ਚ 25 ਕਿਲੋ ਪੰਚ ਸਕੂਲ ਕਿੱਦਾਂ ਜਾਂਦੇ ਸਾਰੇ ਬੜੇ ਔਖੇ ਬਹੁਤ ਔਖੇ ਚੱਕਰ ਦੇ ਵਿੱਚ ਆਉਂਦੇ ਕੋਈ ਮੰਗ ਕਰਦੇ ਅਹੇ ਅਨ ਸਾਡੀਆਂ ਗਲੀਆਂ ਬੰਨਣਾ ਸਾਨੂੰ ਕਹਿਣਾ ਕੀ ਲੱਗੇ ਕੋਈ ਕਾ ਇਸ ਗਲੀ ਵਿੱਚ ਰਹਨੇ ਆਂ ਅਸੀਂ ਬਹੁਤ ਕਾਫੀ ਟਾਈਮ ਹੋ ਗਿਆ ਹੈ ਗਲੀ ਕਾਫੀ ਤਾਂ ਖਰਾਬ ਹੈ ਅਸੀਂ ਇੰਨੀ ਐਪਲੀਕੇਸ਼ਨ ਦੇ ਚੁਕੇ ਆਂ ਪੂਰਾ ਮਹੱਲਾ ਜਾ ਰਿਹਾ ਨਾਲ ਪ੍ਰਸ਼ੰਦੇ ਰਵਾਸਤੇ ਹੁਣ ਜੇ ਇਲੈਕਸ਼ਨ ਆ ਰਹੇ ਆ ਇਲੈਕਸ਼ਨ ਦੇ ਕੁਝ ਦਿਨ ਪਹਿਲਾਂ ਇੱਥੇ ਆਏ ਠੇਕੇਦਾਰਾਂ ਦੇਖਿਆ ਕਰ ਗਲੀ ਗੱਡੀ ਬਣ ਜਾਏਗੀ ਉਹਨਾਂ ਨੇ ਸਾਰੇ ਕੰਮ ਸ਼ੁਰੂ ਕਰਵਾ ਦਿੱਤਾ ਹੈ ਵੋਟਰਾਂ ਤੋਂ 10 ਦਿਨ ਪਹਿਲਾਂ ਮਦਨ ਮਿੱਟੀ ਪਵਾਤੀ 2 ਜਾਂ 3 ਦਿਨ ਪਹਿਲਾਂ ਕਹਿ ਸਕਦੇ ਆਂ ਹੈਨਾ ਉਹਨਾਂ ਨੇ ਮਿੱਟੀ ਵੀ ਪਵਾਤੀ ਤਿਆਰੀ ਕਰਵਾ ਦਿੱਤੀ ਹੈ ਤੇ ਸਾਰੇ ਲੈਕਚਰ ਜਿੰਨੇ ਬੋਟਾਂ ਸਾਰੀਆਂ ਅਸੀਂ ਉਸੇ ਪਾਣੀ ਪਾਟ ਨੂੰ ਕਹੜਾ ਕੰਮ ਸ਼ੁਰੂ ਕੀਤਾ ਗਲੀ ਦਾ ਹਾਂ ਸੁਣੀ ਗਈ ਸਾਡੇ ਲਈ ਅਸੀਂ ਸੋਚ ਕੇ ਪਾਈਆਂ ਪਰ ਜਿਸ ਦਿਨ ਇਲੈਕਸ਼ਨ ਹੋ ਗਏ ਬੋਟਾਂ ਮਤਲਬ ਜਿੱਤ ਗਏ ਹਾਰ ਗਏ ਰਿਜ਼ਲਟ ਆ ਗਏ ਜਿਹੜਾ ਨਾ ਲਗਾਇਆ ਨਾ ਮੈਂ ਲੇਬਰ ਉਹ ਸਾਰੇ ਸਾਮਾਨ ਦੇ ਕਿ ਚਲੇ ਗਏ بارش ਹੋਈ ਉਸ ਤੋਂ ਬਾਅਦ ਤੁਸੀਂ ਸਾਡੇ ਘਰਾਂ ਦਾ ਹਾਲ ਦੇਖੋ ਇਨਾ ਇਨਾ ਸਾਮਾਨ ਦਾ ਨੁਕਸਾਨ ਹੋਇਆ ਕਿ ਪਾਣੀ ਘਰਾਂ ਚ ਲਾ ਗਿਆ ਹੈ ਨਾਲੀਆਂ ਬੰਦ ਕਰਤੀਆਂ ਬਲੋਕ ਹੋ ਗਏ ਸਾਰਾ ਕੁਝ ਤੇ ਤ੍ਰਿਕੀ ਵਿੱਚ ਸਾਰੇ ਕੰਮ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਤੁਸੀਂ ਇਹ ਦੇਖੋ ਗਲੀ ਚ ਤੇ ਮੱਛਰ ਇੰਨਾ ਜ਼ਿਆਦਾ ਕਿ ਬੱਚੇ ਬਿਮਾਰ ਦੇ ਗੁਨਾ ਹੋ ਸਕਦੀ ਹੈ ਇੰਨੀ ਗੰਦਗੀ ਫੈਲ ਚ ਪਈ ਹੈ ਤੇ ਕੀ ਮੰਗ ਕਰਨਾ ਸਾਡੀ ਮੰਗ ਇਹ ਜਿਹੜੀ ਹੋ ਸਰਕਾਰ ਬਣੀ ਹੈ ਤੇ ਸਾਡੇ ਗਲੀ ਪੂਰੀ ਕੰਪਲੀਟ ਕੀਤੀ ਜਾਵੇ ਪੱਕੀ ਗਲੀ ਕੀਤੀ ਜਾਵੇ ਤੇ ਜਾਂ ਤਾਂ ਕਿ ਜੋਜ ਘਰਾਂ ਚ ਪਾਣੀ ਜਾ ਰਿਹਾ ਨੁਕਸਾਨ ਨਾ ਹੋਵੇ ਤਾਂ ਤਾਂ ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਸੜਕਾ ਜਰੂਰ ਸੁਣਾਈ ਸਾਡੀ ਹੋਏਗੀ ਐਡਵੋਕੇਟ ਸੁਨੀਲ ਪਾਲ ਸਿੰਘ aí ਨਾਲਾ ਵਾਰਡ ਨੰਬਰ 1 ਤੋਂ ਜਿਹੜੀ ਆ ਸਾਡੀ ਗਲੀ ਹੈ ਵਾਰਡ ਨੰਬਰ 1 ਦੀ ਮਹੱਲਾ ਕਪਾਲ ਨਗਰ ਦੇ ਵਿੱਚ ਇਹਨੂੰ ਵੋਟਾਂ ਦੇ ਇੱਕ ਹਫ਼ਤਾ ਪਹਿਲਾਂ ਸ਼ੁਰੂਆਤ ਦੀ ਕਰਾਈ ਗਈ ਗਲੀਆਂ ਦੀ ਵੋਟਾਂ ਤੋਂ 2 ਦਿਨ ਬਾਅਦ ਜਦੋਂ ਰਿਜ਼ਲਟ ਆਉਂਦਾ ਵਾ ਰਿਜ਼ਲਟ ਤੋਂ ਅਗਲੇ ਦਿਨ ਮਿਸਤਰੀ ਇਥੋਂ ਭੱਜ ਜਾਂਦੇ ਜਦੋਂ ਆਪਾਂ ਠੇਕੇਦਾਰ ਸਾਹਿਬ ਨੂੰ ਫੋਨ ਕਰਦੇ ਆਂ ਭਾਈ ਤੁਸੀਂ ਗਲੀ ਕੋ ਛੱਡ ਕੇ ਭੱਜੇ ਕੰਪਲੀਟ ਕਿਉਂ ਨਹੀਂ ਕਰ ਰਹੇ ਕਹਿੰਦੇ ਜੀ ਸਾਡੇ ਕੋ ਪੈਸੇ ਨਹੀਂ ਹੈਗੇ ਸਾਨੂੰ ਪੈਸੇ ਮਿਲਣਗੇ ਤੇ ਅਸੀਂ ਗਲੀ ਬਣਾਵਾਂਗੇ ਫਿਰ ਇਹ ਸਾਰੇ ਜਾਣੇ ਭੱਟੀ ਸਾਹਿਬ ਕੋ ਜਾਂਦੇ ਆ ਜਿਹੜੇ ਜਸਪਾਲ ਸਿੰਘ ਢਿੱਲੋਂ ਆ ਨਗਰ ਪੰਚਾਇਤ ਨਾਲ ਦੇ ਪ੍ਰਧਾਨ ਉਹ ਸਾਨੂੰ ਅੱਗੋਂ ਬਾਹਾਂ ਖੜੀਆਂ ਕਰਨ ਦੇ ਵੀ ਸਾਡਾ ਖਜ਼ਾਨਾ ਹੀ ਖਾਲੀ ਆ ਠੀਕ ਆ ਕੋਈ ਗੱਲ ਨਹੀਂ ਆ ਖਜ਼ਾਨਾ ਆਉਣਾ ਵਾ ਫਿਰ ਆਪਾਂ ਤੁਹਾਡਾ ਕਰਦੇ ਆ ਕੰਮ ਮੈਨੂੰ ਪਹਿਲਾਂ ਇਹ ਦੱਸਿਆ ਜਾਵੇ ਕੀ ਕੀ ਗੱਲ ਤੁਸੀਂ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਫਿਰ ਹਵਾ ਜਿ ਗਲੀ ਸ਼ੁਰੂ ਕਰਤੀ ਕੀ ਹੁਣ ਗਲੀ ਪਹਿਲਾਂ ਤੇ ਨਿਕਾਸ ਪਾਣੀ ਦਾ ਬੜਾ ਵਧੀਆ ਚੱਲਦਾ ਸੀ ਤੋਂ ਪ੍ਰਾਣੀ ਸਗੋ ਗਲੀ ਟੁੱਟੀ ਭੱਜੀ ਸੀ ਉਹਦਾ ਨਿਕਾਸ ਤੇ ਪਾਣੀ ਦਾ ਹੈਗਾ ਸੀ ਨਾ ਸਾਡਾ ਇੰਨਾ ਕੀ ਕੀਤਾ ਭਾਰੀ ਇੰਨਾ ਸਾਰੀ ਗਲੀ ਪੁੱਟਦੀ ਪਹਿਲਾਂ ਉਹ ਨਾਲੀਆਂ ਵੀ ਬੰਦ ਹੋ ਗਈਆਂ ਫਿਰ ਉੱਤੇ ਮਿੱਟੀ ਸਟਾਤੀ ਆ ਮਿੱਟੀ ਸਟਾਉਣ ਤੋਂ ਪਹਿਲਾਂ ਹਫ਼ਤਾ ਇੱਕ ਪੁੱਟਣ ਤੇ ਲਾਤਾ ਆ ਵੀ ਵੋਟਾਂ ਨੰਗੀ ਜਾਣ ਵੋਟਾਂ ਨੰਗੀਆਂ ਇੰਨਾ ਮਿੱਟੀ ਦੀਆਂ ਢੇਰੀਆਂ ਲਾਤੀਆਂ ਰਿਜ਼ਲਟ ਤੋਂ ਬਾਅਦ ਉਹ ਵੀ ਭੱਜ ਗਏ ਉਦਾਂ ਢੇਰੀਆਂ ਲੱਗੀਆਂ ਪਈਆਂ ਤੁਸੀਂ ਵੇਖਣ ਦੇ ਗਲੀ ਤਾਂ ਹੁਣ ਹਾਲ ਕੀ ਆ ਵੇਖੋ ਗਲੀ ਦੇ ਕਿੰਨੇ ਖ ਮੈਸਡਿਮ ਸਾਹਿਬ ਕੋ ਵੀ ਪੇਸ਼ ਹੋਇਆ ਹਾਂ ਦੋ ਦਿਨ ਪਹਿਲਾਂ ਕੋਈ ਰਿਜ਼ਲਟ ਨਹੀਂ ਮਿਲਿਆ ਆਇਤੀਆਂ ਸਾਨੂੰ ਮੇਰੀ ਇਹੋ ਸਰਕਾਰ ਅਗੇ ਮੰਗਿਆ ਵੀ ਜਿਹੜੇ ਸਾਡੇ ਬੱਚੇ ਵੀ ਦੋ ਬਿਮਾਰ ਹੋਏ ਆ ਉਹਨਾਂ ਨੂੰ ਵੀ ਬੰਦ ਦਾ ਮਹਾਵਿਆ ਦਿੱਤਾ ਜਾਵੇ ਤੇ ਜਿਹੜੀ ਆ ਗਲੀ ਇੱਕ ਜਲਦੀ ਤੋਂ ਜਲਦੀ ਜਿੰਨੀ ਛੇਤੀ ਹੋ ਸਕਦੀ ਆ ਭਾਵੇਂ ਸਰਕਾਰ ਨਹੀਂ ਕਮੇਟੀ ਕੋ ਪੈਸੇ ਹੈਗੇ ਜੇ ਇਹਨਾਂ ਲੋਕਾਂ ਨੂੰ ਗੁੰਮਰਾਹ ਕੀਤਾ ਛਦਾਈ ਬਣਾਇਆ ਲੋਕਾਂ ਨੂੰ ਇਹ ਆਪਣੇ ਪੱਲਿਓਂ ਗਲੀ ਕੰਪਲੀਟ ਕਰਾ ਕੇ ਦੇਵੇ ਜਿੱਦਾਂ ਜੋ ਵਾਰਡ ਨੰਬਰ 1 ਦੇ ਵਿੱਚ ਸਾਡਾ ਕੰਮ ਜਿਹੜਾ ਚੱਲ ਰਿਹਾ ਸੀ ਜਿਹਦੇ ਵਿੱਚ ਜੀਆਰਡੀ ਵਾਲੀ ਸਾਈਡ ਤੋਂ ਉਹ ਉਹ ਗਲੀ ਜਿਹੜੀ ਆ ਉਹ ਮੁਕੰਮਲ ਕਰ ਲਈ ਗਈ ਆ ਔਰ ਇਥੇ ਵੀ ਜਿਹੜਾ ਵਿਕਾਸ ਦੇ ਕਾਰਜ ਚੱਲ ਰਹੇ ਔਰ ਇਥੇ ਜਿਹੜਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਗਲੀ ਦਾ ਕੰਮ ਬੰਦ ਹੋ ਗਿਆ ਬਰਸਾਤ ਹੋਣ ਕਾਰਨ ਮੌਸਮ ਕੁਦਰਤ ਦੇ ਅੱਗੇ ਤਾਂ ਕਿਸੇ ਦਾ ਯੋਰ ਨਹੀਂ ਆ ਕਾਫੀ ਬਰਸਾਤ ਹੋਈ ਬਰਸਾਤ ਕਰਕੇ ਜਿਹੜਾ ਇਹ ਕੰਮ ਜਿਹੜਾ ਰੁਕਿਆ ਸੀ ਔਰ ਬਹੁਤ ਜਲ ਜਿਹੜਾ ਇਹ ਵਾਰਡ ਨੰਬਰ 1 ਦਾ ਜਿਹੜਾ ਵਿਕਾਸ ਦੇ ਕਾਰਜ ਨੇ ਉਹ ਵੀ ਮੁਕੰਮਲ ਕਰਲੇ ਜਾਣਗੇ। ਰੁਕੇ ਉਹਨਾਂ ਕੋਲ ਕਹਿੰਦਾ ਰਿਹਾ ਜੀ ਇਹ ਇਲੈਕਸ਼ਨ ਦੇ ਸਮੇਂ ਜਿਹੜੀ ਇਹ ਸ਼ੁਰੂਆਤ ਕੀਤੀ ਸੀ ਪਰ ਉਹਦੇ ਵਿੱਚ ਬਾਅਦ ਦੇ ਜਿਹੜਾ ਕੰਮ ਆਇਆ ਜਿਹੜਾ ਬਾਅਦ ਦਾ ਕੰਮ ਕਰਨਾ ਪਿਆ। ਦੇਖੋ ਜੀ ਐਸੀ ਕੋਈ ਗੱਲ ਨਹੀਂ ਤੁਹਾਡੇ ਸਾਹਮਣੇ ਹੈ ਬਾਥਰੂਮਸ ਦਾ ਕੰਮ ਜਿਹੜਾ ਮੁਕੰਮਲ ਕਰ ਲਏ ਗਏ ਨੇ ਔਰ ਬਾਈਪਾਸ ਦਾ ਵੀ ਕੰਮ ਮੁਕੰਮਲ ਕਰ ਲਏ ਗਏ ਨੇ ਔਰ ਹੋਰ ਵੀ ਸਾਡੇ ਵਿਕਾਸ ਦੇ ਕਾਰਜ ਜਨਾਲਾ ਸ਼ਹਿਰ ਦੇ ਵਿੱਚ ਨਿਰੰਤਰ ਲਗਾਤਾਰ ਔਰ ਸਰਦਾਰ ਕੁਲਦੀਪ ਸਿੰਘ ਤਾਰੀਵਾਲ ਸਾਹਿਬ ਦੇ ਯੋਗ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜੇ ਵਿਕਾਸ ਦੇ ਕਾਰਜ ਨੇ ਬਹੁਤ ਜਲਦ ਮੁਕੰਮਲ ਕਰ ਲਏ ਜਾਣਗੇ ਕੋਈ ਪਾਰਟੀ ਨਹੀਂ ਸੀ ਇਹ ਪੁੱਤਰ ਜਿਹੜਾ ਉਹਨਾਂ ਵੱਲੋਂ ਜਿਹੜਾ ਇਹ ਰੋਪ ਲਾਇਆ ਕਿ ਇਹ ਲਗਾਤਾਰ ਸੀ.ਡੀ.ਓ ਤੇ ਕਿਹਾ ਜਾ ਰਿਹਾ ਕਿ ਸਾਡੇ ਕੋਲ ਬਜਟ ਨਹੀਂ ਹੈਗਾ ਤਾਂ ਆਗਾ ਮਤ ਉਹ ਸਰ ਛੱਡੋ ਤੁਸੀਂ ਇਹੋ ਜੇ ਜਾਲੀ ਬੰਦਿਆਂ ਦਾ ਕੀ ਵਰਸ਼ਨ ਦਿਓਗੇ ਤੁਸੀਂ ਇਹ ਜਿਹੜੇ ਲੋਕ ਆਪ ਸ਼ਹਿਰ ਦੇ ਵਿਕਾਸ ਲਈ ਜ਼ੋਰਦ ਨਹੀਂ ਆ ਕਿਸੇ ਮੀਟਿੰਗ ਦਾ ਹਿੱਸਾ ਨਹੀਂ ਬਣਦੇ ਉਸੇ ਲੜੀ ਦੇ ਤਹਿਤ ਹੀ ਇੱਕ ਇਹਨਾਂ ਦੇ ਸਾਥੀ ਦੀ ਛੁੱਟੀ ਹੋ ਗਈ ਔਰ ਇਹ ਲੋਕ ਵਿਕਾਸ ਵਾਸਤੇ ਨਹੀਂ ਇਹ ਸਿਰਫ ਆਪਣੇ ਲੀਡਰਾਂ ਨੂੰ ਖੁਸ਼ ਕਰਨ ਵਾਸਤੇ ਐਸੇ ਜਿਹੜੇ ਹਾਲਾਤ ਪੈਦਾ ਕਰਦੇ ਨੇ ਪਰ ਲੋਕ ਜਾਣਦੇ ਨੇ ਅਸੀਂ ਧੰਨਵਾਦੀ ਆ ਸਮੂਹ ਸ਼ਹਿਰ ਵਾਸੀਆਂ ਦੇ ਔਰ ਮੇਰਾ ਸਿਰ ਝੁਕਦਾ ਹੈ ਸਮੂਹ ਸ਼ਹਿਰ ਵਾਸੀਆਂ ਅੱਗੇ ਕਿ ਜਿਨ੍ਹਾਂ ਨੇ ਸਾਨੂੰ ਵੱਡੀ ਲੀਡ ਦੇ ਵਿੱਚ ਅਜਨਾਲਾ ਸ਼ਹਿਰ ਜਿਤਾ ਕੇ ਦਿੱਤਾ ਹੈ ਔਰ ਅਸੀਂ ਵਚਨਬੱਧ ਹਾਂ ਇਸ ਚੀਜ਼ ਦੇ ਕਿ ਸ਼ਹਿਰ ਦਾ ਕੋਈ ਵੀ ਕੋਨਾ ਜਿਹੜਾ ਉਹ ਕੱਚਾ ਨਹੀਂ ਰਹਿਣ ਦੇਵਾਂਗੇ ਆਉਂਦੇ ਦਿਨਾਂ ਦੇ ਵਿੱਚ ਇਹ ਵਾਰਡ ਨੰਬਰ 1 ਹੀ ਨਹੀਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਵਾਰਡਾਂ ਦੇ ਕੰਮ ਜਿਹੜੇ ਆ ਉਹ ਮੁਕੰਮਲ ਕਰ ਲਏ ਜਾਣਗੇ ਔਰ ਜਿੱਥੋਂ ਤੱਕ ਫੰਡਸ ਦੀ ਗੱਲ ਹੈ ਕੋਈ ਕਮੀ ਨਹੀਂ ਹੈ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜੋ ਆਪ ਸਾਡੇ ਸ਼ਹਿਰ ਵਾਸਤੇ ਸويرਦ ਨੇ ਉਹ ਲਗਾਤਾਰ ਫੰਡਸ ਜਿਹੜੇ ਆ ਉਹ ਸਾਨੂੰ ਪ੍ਰੋਵਾਈਡ ਕਰ ਰਹੇ ਨੇ ਐਸੀ ਕੋਈ ਮੁਸ਼ਕਲ ਪੇਸ਼ ਨਹੀਂ ਆ ਰਹੀ ਮੱਲੇ ਵਾਲਾ ਵੀ ਮੰਗਦਾ ਕਿ ਇਹਦੇ ਦੋ ਬੁਮਾਰ ਹੋਣੇ ਜੇ ਤਾਂ ਕੰਮ ਸਿਖੂ ਬਹੁਤ ਜਲਦ ਆ ਤੁਸੀਂ ਦੇਖੋ ਕਿ ਮੌਸਮ ਦੇ ਅੱਗੇ ਕੁਦਰ ਸਕੇ ਕੋਈ ਯੋਰ ਨਹੀਂ ਕਿ ਬਰਸਾਤ ਹੋਣ ਕਰਕੇ ਜਿਹੜਾ ਸੀ ਉਹ ਕੰਮ ਥੋੜੇ ਦਿਨਾਂ ਵਾਸਤੇ ਰੁਕਿਆ ਸੀ ਆਉਂਦੇ ਦਿਨਾਂ ਦੇ ਵਿੱਚ ਬਹੁਤ ਜਲਦ ਜਿਹੜਾ ਉਹੀ ਕੰਮ ਜਿਹੜਾ ਉਹ ਸ਼ੁਰੂ ਹੋ